ਔਰ ਆਂਦੇ ਹੀ ਘੇਰਾਂਗੇ।
ਵਿਰੋਧੀ ਧਿਰ ਕਿਹੜੇ ਕਿਹੜੇ ਘੇਰਨ ਵਾਲੇ ਜੀ?
ਪ੍ਰਤਾਪ ਸਿੰਘ ਬਾਜਵਾ ਨੇ ਸੈਸ਼ਨ ਦੀ ਕਾਰਵਾਈ ਤੇ ਸਵਾਲ ਕਰਤੇ ਉਹਨਾਂ ਨੇ।
ਉਹ ਉਹਦਾ ਉਹ ਤਾਂ ਪਤਾ ਕੀ ਆ, ਉਹ ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਕੋਲ ਹੈ ਹੀ ਨਹੀਂ ਕੁਛ, ਉਹੀ ਬੋਲੀ ਜਾਂਦੇ ਆ ਕੁਛ ਪੱਲੇ, ਉਹ ਪਹਿਲਾਂ ਆਪਦੇ ਸਾਂਭ ਲੈਣ।
ਉਹ ਕਹਿੰਦੇ ਸੈਸ਼ਨ ਹੀ ਨਹੀਂ ਪਤਾ ਲੱਗ ਰਿਹਾ ਕਾਹਦਾ ਇਹ, ਕਹਿੰਦੇ ਸਪੈਸ਼ਲ ਸੈਸ਼ਨ 'ਚ ਹੈ ਕੀ ਹੈ ਕਹਿੰਦੇ।
ਹੈ ਜੀ, ਉਹਨੂੰ ਪਤਾ ਹੀ ਲੱਗੇ ਸੈਸ਼ਨ ਕਾਹਦਾ, ਫਿਰ ਲੱਗ ਜੂ ਅੰਦਰ ਜਾ ਕੇ ਪਤਾ।
ਨਹੀਂ ਕਹਿੰਦੇ ਪਤਾ ਨਹੀਂ ਸਾਨੂੰ। ਪਰ ਪਰ
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਸੱਤ ਤੋਂ ਪੱਚੀ ਸੌ ਰੁਪਏ ਮੰਗਦੇ ਆ, ਪੰਜਾਬ 'ਚ ਹਜ਼ਾਰ ਦਿੱਤਾ ਨਹੀਂ।
ਆਪ ਆਪ ਕਹਿੰਦੇ ਹਜ਼ਾਰ ਰੁਪਇਆ ਦਿੱਤਾ ਨਹੀਂ ਹੈਗਾ ਇਹਨਾਂ ਨੇ।
ਉਹ ਦੇਵਾਂਗੇ ਜੀ, ਦੇਵਾਂਗੇ, ਦੇਵਾਂਗੇ।
ਤਿੰਨ ਸਾਲ ਕਹਿੰਦੇ ਨਿਕਲ ਗਏ, ਹੁਣ ਕਦੋਂ ਦੋ?
ਕਹਿੰਦੇ ਤਿੰਨ ਸਾਲਾਂ ਦਾ ਨਾਲ ਦੇਵੋਗੇ ਜਿਹੜੇ ਪਿਛਲੇ ਲੰਘ ਗਏ?
ਉਹ ਆ ਸੈਸ਼ਨ ਜਾਂ ਅਗਲੀ ਦੇ ਦੇਣਾ ਪੂਰਾ, ਤਿਆਰੀ ਆ, ਤਿਆਰੀ ਦੇਵਾਂਗੇ, ਦੇ ਦਾਂਗੇ, ਦੇ ਦਾਂਗੇ। ਹੋਰ ਦੱਸੋ।
ਚਲੋ, ਔਰ ਆਂਦੇ ਹੀ ਘੇਰਾਂਗੇ।
ਵਿਰੋਧੀ ਧਿਰ ਕਿਹੜੇ ਕਿਹੜੇ ਘੇਰਨ ਵਾਲੇ ਜੀ?
ਪ੍ਰਤਾਪ ਸਿੰਘ ਬਾਜਵਾ ਨੇ ਸੈਸ਼ਨ ਦੀ ਕਾਰਵਾਈ ਤੇ ਸਵਾਲ ਕਰਤੇ ਉਹਨਾਂ ਨੇ।
ਉਹ ਉਹਦਾ ਉਹ ਤਾਂ ਪਤਾ ਕੀ ਆ, ਉਹ ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਕੋਲ ਹੈ ਹੀ ਨਹੀਂ ਕੁਛ, ਉਹੀ ਬੋਲੀ ਜਾਂਦੇ ਆ ਕੁਛ ਪੱਲੇ, ਉਹ ਪਹਿਲਾਂ ਆਪਦੇ ਸਾਂਭ ਲੈਣ।
ਉਹ ਕਹਿੰਦੇ ਸੈਸ਼ਨ ਹੀ ਨਹੀਂ ਪਤਾ ਲੱਗ ਰਿਹਾ ਕਾਹਦਾ ਇਹ, ਕਹਿੰਦੇ ਸਪੈਸ਼ਲ ਸੈਸ਼ਨ 'ਚ ਹੈ ਕੀ ਹੈ ਕਹਿੰਦੇ।
ਹੈ ਜੀ, ਉਹਨੂੰ ਪਤਾ ਹੀ ਲੱਗੇ ਸੈਸ਼ਨ ਕਾਹਦਾ, ਫਿਰ ਲੱਗ ਜੂ ਅੰਦਰ ਜਾ ਕੇ ਪਤਾ।
ਨਹੀਂ ਕਹਿੰਦੇ ਪਤਾ ਨਹੀਂ ਸਾਨੂੰ। ਪਰ ਪਰ
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਸੱਤ ਤੋਂ ਪੱਚੀ ਸੌ ਰੁਪਏ ਮੰਗਦੇ ਆ, ਪੰਜਾਬ 'ਚ ਹਜ਼ਾਰ ਦਿੱਤਾ ਨਹੀਂ।
ਆਪ ਆਪ ਕਹਿੰਦੇ ਹਜ਼ਾਰ ਰੁਪਇਆ ਦਿੱਤਾ ਨਹੀਂ ਹੈਗਾ ਇਹਨਾਂ ਨੇ।
ਉਹ ਦੇਵਾਂਗੇ ਜੀ, ਦੇਵਾਂਗੇ, ਦੇਵਾਂਗੇ।
ਤਿੰਨ ਸਾਲ ਕਹਿੰਦੇ ਨਿਕਲ ਗਏ, ਹੁਣ ਕਦੋਂ ਦੋ?
ਕਹਿੰਦੇ ਤਿੰਨ ਸਾਲਾਂ ਦਾ ਨਾਲ ਦੇਵੋਗੇ ਜਿਹੜੇ ਪਿਛਲੇ ਲੰਘ ਗਏ?
ਉਹ ਆ ਸੈਸ਼ਨ ਜਾਂ ਅਗਲੀ ਦੇ ਦੇਣਾ ਪੂਰਾ, ਤਿਆਰੀ ਆ, ਤਿਆਰੀ ਦੇਵਾਂਗੇ, ਦੇ ਦਾਂਗੇ, ਦੇ ਦਾਂਗੇ। ਹੋਰ ਦੱਸੋ।
ਚਲੋ, ਔਰ ਆਂਦੇ ਹੀ ਘੇਰਾਂਗੇ।
ਵਿਰੋਧੀ ਧਿਰ ਕਿਹੜੇ ਕਿਹੜੇ ਘੇਰਨ ਵਾਲੇ ਜੀ?
ਪ੍ਰਤਾਪ ਸਿੰਘ ਬਾਜਵਾ ਨੇ ਸੈਸ਼ਨ ਦੀ ਕਾਰਵਾਈ ਤੇ ਸਵਾਲ ਕਰਤੇ ਉਹਨਾਂ ਨੇ।
ਉਹ ਉਹਦਾ ਉਹ ਤਾਂ ਪਤਾ ਕੀ ਆ, ਉਹ ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਕੋਲ ਹੈ ਹੀ ਨਹੀਂ ਕੁਛ, ਉਹੀ ਬੋਲੀ ਜਾਂਦੇ ਆ ਕੁਛ ਪੱਲੇ, ਉਹ ਪਹਿਲਾਂ ਆਪਦੇ ਸਾਂਭ ਲੈਣ।
ਉਹ ਕਹਿੰਦੇ ਸੈਸ਼ਨ ਹੀ ਨਹੀਂ ਪਤਾ ਲੱਗ ਰਿਹਾ ਕਾਹਦਾ ਇਹ, ਕਹਿੰਦੇ ਸਪੈਸ਼ਲ ਸੈਸ਼ਨ 'ਚ ਹੈ ਕੀ ਹੈ ਕਹਿੰਦੇ।
ਹੈ ਜੀ, ਉਹਨੂੰ ਪਤਾ ਹੀ ਲੱਗੇ ਸੈਸ਼ਨ ਕਾਹਦਾ, ਫਿਰ ਲੱਗ ਜੂ ਅੰਦਰ ਜਾ ਕੇ ਪਤਾ।
ਨਹੀਂ ਕਹਿੰਦੇ ਪਤਾ ਨਹੀਂ ਸਾਨੂੰ। ਪਰ ਪਰ
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਸੱਤ ਤੋਂ ਪੱਚੀ ਸੌ ਰੁਪਏ ਮੰਗਦੇ ਆ, ਪੰਜਾਬ 'ਚ ਹਜ਼ਾਰ ਦਿੱਤਾ ਨਹੀਂ।
ਆਪ ਆਪ ਕਹਿੰਦੇ ਹਜ਼ਾਰ ਰੁਪਇਆ ਦਿੱਤਾ ਨਹੀਂ ਹੈਗਾ ਇਹਨਾਂ ਨੇ।
ਉਹ ਦੇਵਾਂਗੇ ਜੀ, ਦੇਵਾਂਗੇ, ਦੇਵਾਂਗੇ।
ਤਿੰਨ ਸਾਲ ਕਹਿੰਦੇ ਨਿਕਲ ਗਏ, ਹੁਣ ਕਦੋਂ ਦੋ?
ਕਹਿੰਦੇ ਤਿੰਨ ਸਾਲਾਂ ਦਾ ਨਾਲ ਦੇਵੋਗੇ ਜਿਹੜੇ ਪਿਛਲੇ ਲੰਘ ਗਏ?
ਉਹ ਆ ਸੈਸ਼ਨ ਜਾਂ ਅਗਲੀ ਦੇ ਦੇਣਾ ਪੂਰਾ, ਤਿਆਰੀ ਆ, ਤਿਆਰੀ ਦੇਵਾਂਗੇ, ਦੇ ਦਾਂਗੇ, ਦੇ ਦਾਂਗੇ। ਹੋਰ ਦੱਸੋ।
ਚਲੋ, ਔਰ ਆਂਦੇ ਹੀ ਘੇਰਾਂਗੇ।
ਵਿਰੋਧੀ ਧਿਰ ਕਿਹੜੇ ਕਿਹੜੇ ਘੇਰਨ ਵਾਲੇ ਜੀ?
ਪ੍ਰਤਾਪ ਸਿੰਘ ਬਾਜਵਾ ਨੇ ਸੈਸ਼ਨ ਦੀ ਕਾਰਵਾਈ ਤੇ ਸਵਾਲ ਕਰਤੇ ਉਹਨਾਂ ਨੇ।
ਉਹ ਉਹਦਾ ਉਹ ਤਾਂ ਪਤਾ ਕੀ ਆ, ਉਹ ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਕੋਲ ਹੈ ਹੀ ਨਹੀਂ ਕੁਛ, ਉਹੀ ਬੋਲੀ ਜਾਂਦੇ ਆ ਕੁਛ ਪੱਲੇ, ਉਹ ਪਹਿਲਾਂ ਆਪਦੇ ਸਾਂਭ ਲੈਣ।
ਉਹ ਕਹਿੰਦੇ ਸੈਸ਼ਨ ਹੀ ਨਹੀਂ ਪਤਾ ਲੱਗ ਰਿਹਾ ਕਾਹਦਾ ਇਹ, ਕਹਿੰਦੇ ਸਪੈਸ਼ਲ ਸੈਸ਼ਨ 'ਚ ਹੈ ਕੀ ਹੈ ਕਹਿੰਦੇ।
ਹੈ ਜੀ, ਉਹਨੂੰ ਪਤਾ ਹੀ ਲੱਗੇ ਸੈਸ਼ਨ ਕਾਹਦਾ, ਫਿਰ ਲੱਗ ਜੂ ਅੰਦਰ ਜਾ ਕੇ ਪਤਾ।
ਨਹੀਂ ਕਹਿੰਦੇ ਪਤਾ ਨਹੀਂ ਸਾਨੂੰ। ਪਰ ਪਰ
ਬੀਜੇਪੀ ਵਾਲੇ ਕਹਿੰਦੇ ਕਹਿੰਦੇ ਸੱਤ ਤੋਂ ਪੱਚੀ ਸੌ ਰੁਪਏ ਮੰਗਦੇ ਆ, ਪੰਜਾਬ 'ਚ ਹਜ਼ਾਰ ਦਿੱਤਾ ਨਹੀਂ।
ਆਪ ਆਪ ਕਹਿੰਦੇ ਹਜ਼ਾਰ ਰੁਪਇਆ ਦਿੱਤਾ ਨਹੀਂ ਹੈਗਾ ਇਹਨਾਂ ਨੇ।
ਉਹ ਦੇਵਾਂਗੇ ਜੀ, ਦੇਵਾਂਗੇ, ਦੇਵਾਂਗੇ।
ਤਿੰਨ ਸਾਲ ਕਹਿੰਦੇ ਨਿਕਲ ਗਏ, ਹੁਣ ਕਦੋਂ ਦੋ?
ਕਹਿੰਦੇ ਤਿੰਨ ਸਾਲਾਂ ਦਾ ਨਾਲ ਦੇਵੋਗੇ ਜਿਹੜੇ ਪਿਛਲੇ ਲੰਘ ਗਏ?
ਉਹ ਆ ਸੈਸ਼ਨ ਜਾਂ ਅਗਲੀ ਦੇ ਦੇਣਾ ਪੂਰਾ, ਤਿਆਰੀ ਆ, ਤਿਆਰੀ ਦੇਵਾਂਗੇ, ਦੇ ਦਾਂਗੇ, ਦੇ ਦਾਂਗੇ। ਹੋਰ ਦੱਸੋ।
ਚਲੋ।